ਨੂਰ ਮਹਿਲ ਦੇ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਉਸ ਵੇਲੇ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਮਾਪਿਆਂ ਦੇ ਵੱਲੋਂ ਸਕੂਲ ਦੇ ਵਿੱਚ ਜਾ ਕੇ ਸਕੂਲ ਦੇ ਬਾਹਰ ਨਾਅਰੇਬਾਜ਼ੀ ਕੀਤੀ ਅਤੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਸਾਡੇ ਬੱਚੇ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਪੇਪਰਾਂ ਦੇ ਵਿੱਚ ਵੀ ਨਹੀਂ ਬੈਠਣ ਦਿੱਤਾ ਜਾ ਰਿਹਾ।
ਮੇਰਾ ਨਾਮ ਪ- ਪ- ਪੰਮਾ ਹੈ ਜੀ, ਪਰਮਜੀਤ ਸਿੰਘ ਆ। ਮੇਰੇ ਦੋ ਬੱਚੇ ਪੜ੍ਹਦੇ ਆ, ਇੱਕ ਛੇਵੀਂ ਚ, ਇੱਕ ਚੌਥੀ ਚ। ਮੈਂ ਜੀ ਛੇ ਮਹੀਨਿਆਂ ਦੀ ਫੀਸ ਰਹਿੰਦੀ ਤੀਹ ਹਜ਼ਾਰ ਰੁਪਈਆ, ਇਹਨਾਂ ਨੇ ਉਹਨਾਂ ਨੂੰ ਅਠਾਈ ਹਜ਼ਾਰ ਰੁਪਈਆ ਵਿਆਜ ਪਾਇਆ ਸੀ। ਕੱਲ ਮੇਰੀ ਗੱਲ ਹੋਈ, ਪਹਿਲਾਂ ਤਾਂ ਤਿੰਨ ਦਿਨ ਬੱਚਿਆਂ ਦੇ ਇਹਨਾਂ ਨੇ ਪੇਪਰ ਨਹੀਂ ਲਏ। ਕੱਲ ਗੱਲ ਹੋਈ, ਕੱਲ ਮੈਂ ਆਪਦਾ ਸੋਨਾ ਵੇਚ ਕੇ ਫਿਰ ਇਹਨਾਂ ਨੂੰ ਤੀਹ ਹਜ਼ਾਰ ਰੁਪਈਆ ਦੇ ਕੇ ਗਿਆ। ਉਹ 'ਚੋਂ ਮੈਂ ਕਿਹਾ ਮੈਨੂੰ ਲੈਸ ਕਰੋ, ਮੈਂ ਫਾਈਨ ਨਹੀਂ ਦੇ ਸਕਦਾ। ਇਹਨਾਂ ਨੇ ਮੈਨੂੰ ਪਚੱਤਰ ਪਰਸੈਂਟ ਲੈਸ ਕੀਤਾ ਤੀਹ ਹਜ਼ਾਰ ਚੋਂ। ਫਿਰ ਮੈਨੂੰ ਕਹਿੰਦੇ ਵੀ ਤੇਰਾ ਸੱਤ ਹਜ਼ਾਰ ਫਾਈਨ ਆ, ਚੌਵੀ ਤਰੀਕ ਤਾਈਂ ਜਮ੍ਹਾਂ ਕਰਾ ਦਿਓ, ਨਹੀਂ ਤਾਂ ਫਿਰ ਗਾਂਹ ਵਾਲੇ ਪੇਪਰ ਅਸੀਂ ਲੈਣੇ ਨਹੀਂ।
ਕਿਹੜਾ ਸਕੂਲ ਹੈ?
ਇਹ ਡੈਪਸ ਸਕੂਲ ਆ ਨੂਰ ਮਹਿਲ ਜੀ।
ਸ਼ੀਲਾ ਰਾਣੀ।
ਅੱਜ ਤੁਸੀਂ ਡਿਪਸ ਸਕੂਲ ਦੇ ਬਾਹਰ ਬੈਠੇ ਆ ਧਰਨਾ ਲਗਾ ਕੇ, ਕੀ ਕਾਰਨ ਹੋਇਆ?
ਹਾਂਜੀ, ਇਹ ਬੱਚਿਆਂ ਨੂੰ, ਮੇਰੇ ਦੋਤੇ ਆ, ਇੱਕ ਮੇਰਾ ਪੋਤਾ ਪੜਦਾ ਆ, ਇਹਨਾਂ ਨੂੰ ਪੇਪਰਾਂ ਚੋਂ ਬਾਹਰ ਕੱਢਿਆ ਗਿਆ। ਕਹਿੰਦੇ ਮਤਲਬ ਫੀਸ ਨਹੀਂ ਦਿੱਤੀ ਪੂਰੀ, ਤਾਂ ਕਰਕੇ। ਜਿਹੜਾ ਕਿ ਚਾਰ ਦਿਨ ਪਹਿਲਾਂ ਵੀਹ ਹਜ਼ਾਰ ਰੁਪਈਆ ਇਹ ਜਮ੍ਹਾਂ ਕਰਾ ਚੁੱਕੇ, ਬਣਦੀ ਹੈ ਇਹਨਾਂ ਦੀ ਤਿੰਨਾਂ ਮਹੀਨਿਆਂ ਦੀ ਇੱਕੀ ਹਜ਼ਾਰ ਚਾਰ ਸੌ ਰੁਪਇਆ। ਦੇਖੋ, ਵੀਹ ਇੱਕੀ ਹਜ਼ਾਰ ਪਹਿਲਾਂ ਇਹਨਾਂ ਨੇ ਪੰਦਰਾਂ ਹਜ਼ਾਰ ਹੋਰ ਕੱਢਤਾ, ਇਹਨਾਂ ਨੇ ਪਰਚੀ ਦੇਤੀ ਰਸੀਦ, ਤਾਂ ਫਿਰ ਦੁਬਾਰਾ ਇਹ ਤਿੰਨ ਦਿਨ ਬਾਅਦ ਫੇਰ ਕੀਤੀ ਵੀ ਚਲੋ ਮਿਹਨਤ ਆ ਮੈਡਮ, ਤੁਸੀਂ ਚਾਰ ਦਿਨ ਹੋਰ ਕੱਢ ਲਓ, ਬੱਚਿਆਂ ਦੇ ਪੇਪਰ ਪਵਾਓ। ਇਹਨਾਂ ਨੇ ਨਹੀਂ ਪੇਪਰ ਪਵਾਏ। ਇਹਨਾਂ ਨੇ ਪੰਦਰਾਂ ਤੋਂ ਪਿੰਕੀ ਨੇ ਇੱਕੀ ਹਜ਼ਾਰ ਰੁਪਈਆ ਫੇਰ ਬਣਾਤਾ। ਹੁਣ ਕਹਿੰਦੇ ਇੱਕੀ ਹਜ਼ਾਰ ਦਵਾਂਗੇ ਤਾਂ ਪੇਪਰ ਪੈਣੇ ਆ।
ਇਹ ਕਾਹਦਾ ਬਣਾਇਆ ਇਹਨਾਂ ਨੇ ਇੱਕੀ ਹਜ਼ਾਰ?
ਇੱਕ ਫੈਨ ਦਾ।
ਇੱਕ ਫਾਈਨ ਦਾ।
ਫੈਨ ਦਾ, ਹਾਂਜੀ। ਫੈਨ ਪਾਉਂਦੇ ਆ ਏਸੀਆਂ ਦਾ, ਫੈਨ ਦਾ। ਜਦੋਂ ਇਹ ਦੱਸੋ ਇਹ ਆਪਣੇ ਫੰਡ ਲੈਂਦੇ ਆ, ਫੇਰ ਫੈਨ ਦੇ ਨਾਲ ਏਸੀ ਹੋਰ ਐਰਾ ਵਗੈਰਾ ਕਿਉਂ ਲੈਂਦੇ ਆ? ਜਦ ਫੰਡ ਬੰਦ ਕਰਨ, ਏਸੀ ਦਾ ਦੋ ਸੌ ਦਵਾਂਗੇ, ਏਸੀ ਦਾ ਦਵਾਂਗੇ, ਫੰਡ ਬੰਦ ਕਰਨ।
ਤੁਹਾਡੀ ਤੁਹਾਡੀ ਇਹਦੇ ਸੰਬੰਧ ਵਿੱਚ ਕੋਈ ਉੱਚ ਅਧਿਕਾਰੀ ਨਾਲ ਗੱਲ ਹੋਈ, ਐਸਡੀਐਮ ਵਗੈਰਾ ਨਾਲ ਜਾਂ ਹੋਰ ਕਿਸੇ ਨਾਲ?
ਨਹੀਂ ਜੀ, ਹਜੇ ਨਹੀਂ ਹੋਈ। ਹਾਂਜੀ, ਕਰਾਂਗੇ, ਡੀਸੀ ਸਾਹਿਬ ਨਾਲ ਕਰਾਂਗੇ, ਸਕੂਲ ਦੇ ਮਾਲਕ ਨਾਲ ਕਰਾਂਗੇ, ਉਹਨਾਂ ਨਾਲੇ ਨਿਬੜਨੀ ਆ, ਇਹਨਾਂ ਨੇ ਨਹੀਂ ਨਿਬੇੜਨੀ। ਇਹ ਤਾਂ ਆਉਂਦੇ ਆ ਤੇ ਵਾਪਸ ਮੁੜ ਜਾਂਦੇ ਆ। ਸਾਡੀ ਬੇਨਤੀ ਆ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਬੱਚਿਆਂ ਨੂੰ ਲੁੱਟੀ ਜਾਂਦੇ ਆ। ਮਾਤਾ ਪਿਤਾ ਕਮਾਉਂਦੇ ਆ, ਇਹ ਖਾਈ ਜਾਂਦੇ ਆ, ਇਹੀ ਖਾਂਦੇ ਆ। ਜੇ ਦੋ ਦਿਨ ਦੀ ਲੀਫ ਹੈ ਬੱਚਿਆਂ ਨੂੰ ਵੀ ਦੋ ਦਿਨ ਛੁੱਟੀ ਹੈਗੀ ਆ ਕੀਤੀ ਹੋਈ ਆ ਇਹਨਾਂ ਦਾ, ਮਹੀਨੇ ਦੇ ਵਿੱਚ ਦੋ ਛੁੱਟੀਆਂ ਬੱਚਾ ਲੈ ਸਕਦਾ। ਇਹਨਾਂ ਨੇ ਉਹ ਛੱਡ ਕੇ ਸਗੋਂ ਪੰਜਾਹ ਰੁਪਏ ਛੁੱਟੀ ਦੇ ਨਾਲ ਪਾਤੇ। ਇੱਕ ਮੁੰਡਾ ਆਇਆ ਹੁਣ ਨਵਾਂ, ਉਹ ਪੰਜਾਹ ਰੁਪਏ ਛੁੱਟੀ ਦੇ ਮਗਰ ਪਾਉਂਦਾ। ਦੱਸੋ, ਹਰ ਪਾਸੇ ਹੀ ਲੁੱਟ।
ਉੱਥੇ ਇਸ ਮਾਮਲੇ ਨੂੰ ਲੈ ਕੇ ਸਕੂਲ ਦੇ ਪ੍ਰਿੰਸੀਪਲ ਮੈਡਮ ਨੇ ਕਿਹਾ ਕਿ ਜੋ ਇਹਨਾਂ ਦੀਆਂ ਮੰਗਾਂ ਨੇ, ਉਹਨਾਂ ਦੇ ਸਬੰਧ ਦੇ ਵਿੱਚ ਹਾਈ ਅਥਾਰਟੀ ਦੇ ਨਾਲ ਗੱਲਬਾਤ ਕੀਤੀ ਜਾਵੇਗੀ।
कोई बात नहीं, आप प्रिंसिपल के नाम से कीजिए।
ਓਕੇ।
ਪ੍ਰਿੰਸੀਪਲ ਸਾਹਿਬ, ਅੱਜ ਤੁਹਾਡੇ ਡਿਪਸ ਸਕੂਲ ਦੇ ਵਿੱਚ ਕੁਝ ਪੇਰੈਂਟਸ ਨੇ ਧਰਨਾ ਵਗੈਰਾ ਲਾਇਆ ਹੈਗਾ, ਨਾਅਰੇ ਵੀ ਲਾਏ ਹੈਗੇ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਮੈਟਰ ਕੀ ਹੈ ਜੀ?
पेरेंट्स की कुछ छोटी छोटी प्रॉब्लम्स थी, वो सभी प्रॉब्लम्स मैंने पेरेंट्स से सुन ली हैं और उनको नोट भी बना दिया है और उनको एश्योर भी कर दिया है। हमेशा ही से ही मैं पेरेंट्स की प्रॉब्लम सुनती रही हूँ और इनको प्रॉब्लम को अपने लेवल पर भी हम कोशिश करते हैं, जहाँ मुझे लगेगा कि हेड ऑफिस से बात करने वाली है वो हम वहाँ पर दे देंगे और पेरेंट्स को इसका कम्युनिकेशन भी दे देंगे एंड will try कि सारी प्रॉब्लम्स पेरेंट की ख़त्म हो जाए।
मैम, जो बच्चों अ, बच्चों के पेरेंट्स ने आपको प्रॉब्लम्स बताई हैं, उसके बारे में जो आपकी हाई अथॉरिटी है, उसके बाद उसको पता चल गया?
जी। सर, टेलीफोनिकली इंटीमेशन आ गई है। अब पेरेंट्स को मैंने बता दिया कि अपनी रिक्वेस्ट दे दें, जो भी उनकी रिक्वेस्ट है वो अपने नोट के साथ मैं हेड ऑफिस को भेजूँगी।
इनकी क्या क्या डिमांड्स क्या है?
कुछ बच्चों की फीसें वगैरह नहीं आई हुई है, उन्होंने फीस नहीं पे की हुई है, काफ़ी पेंडिंग्स चली हैं, इस तरह की ही कुछ चीज़ें हैं जो पेरेंट्स ने मुझे बताई।
ਨਹੀਂ ਮੈਡਮ, ਉਹਨਾਂ ਨੇ ਕਿਹਾ ਕਿ ਫੀਸ ਅਸੀਂ ਜਮ੍ਹਾਂ ਵੀ ਕਰਵਾਈ ਹੋਈ ਆ, ਅੱਧੀ ਫੀਸ ਜਮ੍ਹਾਂ ਵੀ ਕਰਵਾਤੀ ਆ ਤੇ ਬੱਚਿਆਂ ਨੂੰ ਪੇਪਰ ਪਾਉਣ ਤੋਂ ਵੀ ਵਿੱਚ ਰੋਕ ਦਿੱਤਾ ਗਿਆ ਹੈ, ਇਹਦਾ ਕੀ
नहीं, ऐसा नहीं है सर, बच्चे सभी हैं जो एग्ज़ाम्स दे रहे हैं और बाकी ये है कि फीसें कुछ बच्चों की पेंडिंग है तो वो तो पेरेंट्स का खैर रहता है कि उनको अपनी क्लियर करनी ही है।
ਕੀ ਮੈਡਮ, ਜਦੋਂ ਬੱਚਾ ਅੱਸੀ ਪਰਸੈਂਟ ਦਾ ਪੇਪਰ ਆ ਤੁਹਾਡੇ ਸਕੂਲ, ਅੱਸੀ ਪਰਸੈਂਟ ਤੋਂ ਬੱਚੇ ਨੇ ਸੱਠ ਪਰਸੈਂਟ ਪੇਪਰ ਤੁਹਾਡਾ ਕਰ ਲਿਆ ਆ, ਵੀਹ ਪਰਸੈਂਟ ਰਹਿੰਦੇ ਬੱਚੇ ਨੂੰ ਵਿੱਚੋਂ ਆਪਾਂ ਸਕੂਲ ਚੋਂ ਨਿਕਾਲ ਸਕਦੇ ਹਾਂ?
नहीं नहीं सर, ऐसा कोई केस ही नहीं, ऐसा कोई केस नहीं सर,
ਪੇਰੈਂਟਸ ਕਹਿ ਰਹੇ ਨੇ।
ਜੋ ਪੇਰੈਂਟਸ ਬੱਚਿਆਂ ਦੇ ਕਹਿ ਰਹੇ ਹੈਗੇ, ਅਸੀਂ ਉਹਦੇ ਅਕੋਰਡਿੰਗ ਤੁਹਾਡੇ ਨਾਲ ਗੱਲ ਕਰ ਰਹੇ ਹੈਗੇ ਹਾਂ, ਠੀਕ ਹੈ ਨਾ?
ऐसा नहीं होता। जी सर।
ਦੇਖੋ, ਉਹਨਾਂ ਨੇ ਆਰੋਪ ਲਗਾਏ ਆ, ਤੁਸੀਂ ਸਾਨੂੰ ਦੱਸਣਾ ਕਿ ਉਹਦਾ ਆਰੋਪ ਕਿਉਂ ਲਗਾਏ ਗਏ ਹੈਗੇ ਆ, ਕਿਉਂਕਿ ਇੱਕ ਤੁਹਾਡਾ ਪ੍ਰਾਈਵੇਟ ਸਕੂਲ ਹੈਗਾ ਵਾ।
जी सर।
ਪ੍ਰਾਈਵੇਟ ਸਕੂਲ ਦੇ ਵਿੱਚ ਜਦੋਂ ਬੱਚਿਆਂ ਦੇ ਜਿਹੜੀਆਂ ਫੀਸਾਂ ਹੈਗੀਆਂ ਉਹਨਾਂ ਤੋਂ ਅਹ, ਨਹੀਂ ਮਿਲੀਆਂ ਹੈਗੀਆਂ ਜਾਂ ਉਹਨਾਂ ਨੂੰ ਜੁਰਮਾਨੇ ਲਗਾਏ ਜਾ ਰਹੇ ਹੈਗੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
सर, ऐसा नहीं है, जो भी चीज़ें हैं वो एज़ पर नॉर्म्स है, सभी नॉर्म्स पेरेंट्स को ऑलरेडी दिए हुए हैं एंड we don't want कि किसी को किसी तरह की भी प्रॉब्लम आए। बच्चों की टाइमली चीज़ें आनी चाहिए। स्कूल का काम अपना रोल है वो ऑलरेडी पूरा कर रहा है, बच्चे रेगुलरली स्कूल आ रहे हैं, हमने किसी बच्चे को डीबार नहीं किया है एंड uh, उनका एकेडमिक्स सभी बहुत अच्छे लेवल पे चल रहा है। So we are doing all the things well with the students.
madam, ਕੀ ਜਿਹੜੇ ਬੱਚ ਜਿਹੜੇ parents ਨੇ ਸ਼ਰਤਾਂ ਤੁਹਾਡੇ ਮੂਹਰੇ ਰੱਖੀਆਂ, ਕੀ ਉਹਨੂੰ ਮੰਨਿਆ ਜਾਏਗਾ? ਕਿੰਨੇ ਚਿਰ ਚ ਮੰਨਿਆ ਜਾਏਗਾ ਜੀ?
सर, वो देखना पड़ेगा कि उसमें क्या क्या चीज़ें हैं। मैंने पूरा रिव्यू ले लिया है उनका और वो सारा रिव्यू जो है अभी हम अपना मीटिंग करके और हेड ऑफिस के साथ भी डिस्कस करके वो जो भी बेस्ट पॉसिबल होगा, we are always cooperating with the parents, ऐसी कोई प्रॉब्लम नहीं। Thank you.
ਖੈਰ, ਦੱਸ ਦਈਏ ਕਿ ਸਕੂਲ ਦੇ ਮਾਪਿਆਂ ਦੇ ਵੱਲੋਂ ਸਕੂਲ ਮੈਨੇਜਮੈਂਟ ਦੇ ਉੱਪਰ ਇਹ ਦੋਸ਼ ਲਗਾਏ ਨੇ ਅਤੇ ਉਹਨਾਂ ਨੇ ਕਿਹਾ ਕਿ ਸਾਡੇ ਬੱਚਿਆਂ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਤੇ ਪੇਪਰਾਂ ਦੇ ਵਿੱਚ ਵੀ ਬੈਠਣ ਤੋਂ ਰੋਕਿਆ ਜਾਂਦਾ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।